ਸਵਾਗਤ ਕਰਦੇ ਹਾਂ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਮਸ਼ਰੂਮ ਦੀ ਸਬਜ਼ੀ ਤਿਆਰ ਕਰਾਂਗੇ। ਇਸ ਤਰੀਕੇ ਦੀਆਂ ਮਸ਼ਰੂਮ ਲੈਣੀਆਂ ਨੇਗੀਆਂ। ਕਈ ਇਲਾਕਿਆਂ ਦੇ ਵਿੱਚ ਇਸ ਨੂੰ ਖੁੰਬਾਂ ਵੀ ਬੋਲਿਆ ਜਾਂਦਾ ਹੈਗਾ। ਇਸ ਤਰੀਕੇ ਨਾਲ ਹੁਣ ਆਪਾਂ ਇਸ ਨੂੰ ਸਾਫ਼ ਕਰਾਂਗੇ। ਚੰਗੇ ਤਰੀਕੇ ਨਾਲ ਸਾਫ਼ ਕਰ ਲੈਣੀਆਂ ਨੇਗੀਆਂ। ਪਾਣੀ ਪਾਵਾਂਗੇ, ਇੱਕ ਚਮਚਾ ਨਮਕ ਦਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਸਲ ਕੇ ਧੋਵਾਂਗੇ। ਇਸ ਤਰੀਕੇ ਨਾਲ ਸਾਰੀ ਗੰਦਗੀ ਬਾਹਰ ਨਿਕਲ ਜੂਗੀ। ਧੋ ਕੇ ਬਿਲਕੁਲ ਸਾਫ਼ ਹੋ ਗਈਆਂ ਨੇਗੀਆਂ। ਆਹ ਦੇਖੋ, ਹੁਣ ਇਹਨੂੰ ਪੀਸਾਂ ਵਿੱਚ ਕੱਟ ਕਰਾਂਗੇ। ਇਸ ਤਰੀਕੇ ਦਾ ਇੱਕ ਮਸ਼ਰੂਮ ਦੇ 4 ਪੀਸ ਕੱਟ ਲਵਾਂਗੇ। ਕੱਟ ਕੇ ਤਿਆਰ ਕਰ ਲਈਆਂ ਨੇ। ਹੁਣ ਇਸ ਨੂੰ ਬਣਾਉਣ ਲਈ ਇੱਧਰ ਆਪਾਂ ਮਟਰ ਲਏ ਨੇ, ਪਿਆਜ਼ ਲਿਆ ਗਾ, ਟਮਾਟਰ ਲਿਆ ਗਾ, ਹਰੀਆਂ ਮਿਰਚਾਂ, ਤੇਲ ਪਾਵਾਂਗੇ। ਜਿਹੜੇ ਵੱਡੇ ਪੀਸਾਂ ਦੇ ਵਿੱਚ ਕੱਟ ਕਰਕੇ ਪਿਆਜ਼ ਰੱਖਿਆ ਹੋਇਆ ਸੀ, ਹੁਣ ਉਸ ਨੂੰ ਫਰਾਈ ਕਰਾਂਗੇ। ਬਸ ਹੁਣ 2 ਮਿੰਟ ਫਰਾਈ ਕਰਾਂਗੇ ਵੀ ਜਿਹੜਾ ਮਾੜਾ ਜਿਹਾ ਕਲਰ ਚੇਂਜ ਹੋ ਜਾਵੇ। ਪਿਆਜ਼ ਫਰਾਈ ਹੋ ਗਿਆ ਗਾ।
ਇਹਦੇ ਹਰੀਆਂ ਮਿਰਚਾਂ, ਟਮਾਟਰ 2 ਮਿੰਟ ਲਈ ਫਰਾਈ ਕਰਾਂਗੇ। ਮਸ਼ਰੂਮ ਨੂੰ ਫਰਾਈ ਕਰਾਂਗੇ। ਇਸ ਤਰੀਕੇ ਦੇ ਨਾਲ 3 ਤੋਂ 4 ਮਿੰਟ ਤੱਕ ਫਰਾਈ ਕਰਾਂਗੇ। ਮਸ਼ਰੂਮ ਫਰਾਈ ਹੋ ਕੇ ਤਿਆਰ ਨੇ। ਹੁਣ ਇਸ ਨੂੰ ਇੱਕ ਭਾਂਡੇ ਵਿੱਚ ਕੱਢ ਲਾਂਗੇ। ਇੱਧਰ ਗਰੇਵੀ ਤਿਆਰ ਕਰਨ ਲਈ ਤੇਲ ਪਾਵਾਂਗੇ, 1 ਚਮਚਾ ਜੀਰਾ, ਪਿਆਜ਼ ਪਾਵਾਂਗੇ, ਮਿਕਸ ਕਰਕੇ ਫਰਾਈ ਕਰਾਂਗੇ। ਇੱਧਰ ਮਸਾਲੇ ਲਵਾਂਗੇ, 1 ਚਮਚਾ ਨਮਕ, 1 ਚਮਚਾ ਮਿਰਚ, 1 ਚਮਚਾ ਹਲਦੀ, ਗਰਮ ਮਸਾਲਾ, ਪਿਆਜ਼ ਫਰਾਈ ਹੋ ਕੇ ਤਿਆਰ ਨੇ। ਟਮਾਟਰ ਪਾਵਾਂਗੇ, ਮਿਕਸ ਕਰਾਂਗੇ। ਮਿਕਸ ਕਰਕੇ 2 ਮਿੰਟ ਲਈ ਪਕਾਵਾਂਗੇ।
ਹੁਣ ਆਪਾਂ ਜਿਹੜੇ ਸੁੱਕੇ ਮਸਾਲੇ ਲਏ ਸੀ, ਉਹਦੇ ਵਿੱਚ ਪਾਣੀ ਪਾ ਕੇ ਪਾਵਾਂਗੇ, ਮਿਕਸ ਕਰ ਦਾਂਗੇ। ਗਰੇਵੀ ਨੂੰ ਪਕਾਵਾਂਗੇ। ਇਸ ਤਰੀਕੇ ਦੀ ਪੱਕ ਜਾਵੇ ਤਾਂ ਮਟਰ ਪਾਵਾਂਗੇ, ਇੱਕ ਗਲਾਸ ਪਾਣੀ ਦਾ। ਮਟਰ ਪੱਕ ਕੇ ਤਿਆਰ ਨੇ। ਹੁਣ ਇਸ ਦੇ ਵਿੱਚ ਫਰਾਈ ਕਰਕੇ ਮਸ਼ਰੂਮ ਰੱਖੇ ਸੀ, ਉਹ ਪਾਵਾਂਗੇ, ਮਿਕਸ ਕਰ ਦਾਂਗੇ। ਜੇਕਰ ਸਾਡੀ ਰੈਸਪੀ ਵਧੀਆ ਲੱਗੀ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈਗੀ। ਜਿਹੜਾ ਪਿਆਜ਼ ਫਰਾਈ ਕਰਕੇ ਰੱਖਿਆ ਸੀ, ਹੁਣ ਉਹ ਪਾਵਾਂਗੇ। ਫਰਾਈ ਕੀਤੇ ਹੋਏ ਹਰੀਆਂ ਮਿਰਚਾਂ, ਟਮਾਟਰ ਪਾ ਦਾਂਗੇ। ਇਸ ਤਰੀਕੇ ਨਾਲ ਬਹੁਤ ਸੋਹਣੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਜਲਦੀ ਜਲਦੀ ਵੀਡੀਓ ਤੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਛੇਤੀ ਮਿਲਦੇ ਇੱਕ ਹੋਰ ਰੈਸਪੀ ਦੇ ਨਾਲ। Thank you.